ਪੰਜਾਬ ਪੁਲਿਸ ਤੇ ਬੀਐਸਐਫ ਬਾਰਡਰ ਤੇ ਪੂਰੀ ਤਰ੍ਹਾਂ ਸਤਾਰਕ ਦੇ ਚੱਕਨੀ ਹੈ ਜਿੱਥੇ ਬਾਰਡਰ ਤੇ ਸੁਰੱਖਿਆ ਲਈ ਆਪਣਾ ਯੋਗਦਾਨ ਪਾ ਰਹੀ ਹੈ ਉਥੇ ਲੋਕਾਂ ਦੇ ਨਾਲ ਸਹਿਯੋਗ ਵੀ ਜਿਹੜਾ ਬਣਿਆ ਹੋਇਆ ਉਸੇ ਸਹਿਯੋਗ ਦਾ ਨਤੀਜਾ ਅੱਜ ਜਿਹੜਾ ਬੀਐਸਐਫ ਤੇ ਪੰਜਾਬ ਪੁਲਿਸ ਨੂੰ ਮਿਲਿਆ ਜਦੋਂ ਕਿ ਇੱਕ ਡਰੋਨ ਦੀ ਇਨਫੋਰਮੇਸ਼ਨ ਜਿਹੜੀ ਡਰੋਨ ਐਕਟੀਵਿਟੀ ਦੀ ਇਨਫੋਰਮੇਸ਼ਨ ਜਿਹੜੀ ਸਾਨੂੰ ਪਤਾ ਲੱਗੀ ਜਿਸ ਸਬੰਧ ਦੇ ਵਿੱਚ ਬੀਐਸਐਫ ਤੇ ਪੰਜਾਬ ਪੁਲਿਸ ਤੇ ਪਿੰਡ ਜਿਹੜਾ ਮਹਿਦੀਪੁਰ ਸਰਚ ਆਪਰੇਸ਼ਨ ਦੇ ਸਵਾਲ ਦੇ ਵਿੱਚ ਮਦਦ ਕੀਤੀ ਤੇ ਉੱਥੇ ਹਰਪਾਲ ਸਿੰਘ ਸਾਨੂੰ ਸਰਜੀਤ ਸਿੰਘ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਇੱਕ ਬਹੁਤ ਹਾਈਟ ਤੋਂ ਉਹਨਾਂ ਦੇ ਜਿਹੜਾ ਪਸ਼ੂਆਂ ਵਾਲਾ ਸ਼ੈਡ ਆ ਉਹਦੇ ਵਿੱਚ ਕੋਈ ਹੈਵੀ ਚੀਜ਼ ਡਿੱਗੀ ਹੈ ਤੇ ਇਸ ਇਨਫੋਰਮੇਸ਼ਨ ਤੇ ਐਕਸ਼ਨ ਕਰਦੇ ਹੋਏ ਜਿਹੜੀ ਪੰਜਾਬ ਪੁਲਿਸ ਤੇ ਬੀਐਸਐਫ ਮੌਕੇ ਤੇ ਪਹੁੰਚੀ ਦੇ ਉਸ ਜਿਹੜਾ ਪੈਕੇਟ ਉਹਦੇ ਇਨਸਪੈਕਸ਼ਨ ਕੀਤੀ ਗਈ ਇਨਸਪੈਕਸ਼ਨ ਦੌਰਾਨ ਜਦੋਂ ਉਹਨੂੰ ਖੋਲ ਕੇ ਚੈੱਕ ਕੀਤਾ ਗਿਆ ਇਸ ਦੇ ਵਿੱਚ 6 ਛੋਟੇ ਛੋਟੇ ਪੈਕੇਟ ਬਰਾਮਦ ਹੋਏ ਤੇ ਪੈਕੇਟ ਨੂੰ ਜਦੋਂ ਖੋਲ ਕੇ ਚੈੱਕ ਕੀਤਾ ਗਿਆ ਤੇ ਟੈਸਟ ਕਿਟ ਲਈ ਇਹਨੂੰ ਟੈਸਟ ਕੀਤਾ ਗਿਆ ਤੇ ਹੈਰੋਨ ਰਿਕਵਰ ਹੋਈ ਜਿਸ ਨੂੰ ਪੋਜੈਸ਼ਨ ਦੇ ਵਿੱਚ ਲੈ ਕੇ ਇਹਦਾ ਐਫ ਆਈ ਆਰ ਨੰਬਰ ਜਿਹੜੀ ਆ 28 ਜਿਹੜੀ ਅੱਜ ਦੀ ਤਰੀਕ ਤੇ 21 ਸੀ ਐਨ ਡੀ ਪੀ ਐਸ ਅਕ 10 11 12 에어ਕ੍ਰਾਫਟ ਦਾ ਜਿਹੜਾ ਦਰਜਾ ਰਜਿਸਟਰ ਕਰ ਲਿਆ ਗਿਆ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਹੜੀ ਬਰਾਮਦਗੀ ਹੈ ਇਹ ਵਿੱਤ ਪੈਕਿੰਗ ਮਟੀਰੀਅਲ ਜਿਹੜੀ ਹੈਗੀ ਆ 3 ਕਿਲੋ 236 ਗ੍ਰਾਮ ਤੇ ਜਿਹੜੀ ਇਹਦੀ ਟੋਟਲ ਜਿਹਨੂੰ ਪੈਕੇਟ ਦੇ ਵਿੱਚੋਂ ਕੱਢ ਕੇ ਜਦੋਂ ਤਾਂ ਵਜ਼ਨ ਕੀਤਾ ਗਿਆ ਤੇ 2 ਕਿਲੋ 998 ਗ੍ਰਾਮ ਜਿਹੜੀ ਹੈ ਬ੍ਰਾਊਨ ਦੀ ਇਹਨੂੰ ਕਬਜ਼ਾ ਪੁਲਿਸ ਦੇ ਵਿੱਚ ਲੈ ਕੇ ਜਿਹੜਾ ਸਰਚ ਆਪਰੇਸ਼ਨ ਹੈ ਬੀਐਸਐਫ ਤੇ ਪੰਜਾਬ ਪੁਲਿਸ ਨੇ ਚਲਾ ਲਿਆ ਕਿਉਂਕਿ ਇਹ ਡਰੋਨ ਰਾਹੀਂ ਛੁੱਟੀ ਆ ਤੇ ਡਰੋਨ ਮਿਲਣ ਦੀ ਜਿਹੜੀ ਆ ਕਾਫੀ ਜਿਹੜੀ ਹੈ ਸੰਭਾਵਨਾ ਹੈ ਇਸ ਬੰਦੀ ਜਿਹੜਾ ਸਰਚ ਆਪਰੇਸ਼ਨ ਇਸ ਸਮੇਂ ਵੀ ਲਗਾਤਾਰ ਚੱਲ ਰਿਹਾ ਹੈ ਮੈਂ ਇਹ ਦੱਸਣਾ ਚਾਹਾਂਗਾ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੇ ਜਿਹੜੀ ਲੋਕਾਂ ਨੂੰ ਇਨਫੋਰਮੇਸ਼ਨ ਦੇਣ ਦੀ ਜਿਹੜੀ 1 ਲੱਖ ਰੁਪਏ ਦੀ ਇਨਾਮ ਦੀ ਘੋਸ਼ਣਾ ਕੀਤੀ ਆ ਉਸ ਦੇ ਵਿੱਚ ਸਾਨੂੰ ਲੋਕਾਂ ਦਾ ਕਾਫੀ ਸਹਿਯੋਗ ਮਿਲਿਆ ਉਸੇ ਤਰ੍ਹਾਂ ਜਿਹੜਾ ਅੱਜ ਵੀ ਸਾਨੂੰ ਸਹਿਯੋਗ ਮਿਲਿਆ ਤੇ ਇਹ ਬਰਾਮਦ ਕੀ ਹੋਈ ਹੈ ਸੋ ਜਿੱਥੇ ਅਸੀਂ ਬਾਰਡਰ ਤੇ ਜਿਹੜੀ ਡਰੋਨ ਐਕਟੀਵਿਟੀ ਆ ਜੋਨੂ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਆ ਉਥੇ ਅਸੀਂ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੈਂਕੜੇ ਵਿਅਕਤੀਆਂ ਨੂੰ ਫੜ ਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਭੇਜ ਚੁੱਕੇ ਆ ਸੋ ਇਹ ਜਿਹੜੀ ਬਰਾਮਦਗੀ ਆ ਇਹ ਵੀ ਇੱਕ ਬੜੀ ਬੜੀ ਐਮ ਸਾਨੂੰ ਜ਼ਿੰਮੇਵਾਰੀ ਵੀ ਦਿੰਦੀ ਹੈ ਕਿ ਇਸ ਗਤੀਵਿਧੀ ਦੇ ਨਾਲ ਸ਼ਾਮਲ ਜਿਸ ਵਿਅਕਤੀ ਨੇ ਵੀ ਮਗਾਈ ਆ ਉਸ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰੀਏ ਇਸ ਵੰਦੀ ਥਾਣਾ ਖੇਮਕਰਨ ਵਿਖੇ ਐਫ ਆਈ ਆਰ ਦਰਜ ਕਰਕੇ ਤੇ ਇਹਦੀ ਅਗਲੀ ਤਫ਼ਤੀਸ਼ ਜਿਹੜੀ ਅਸੀਂ ਸ਼ੁਰੂ ਕਰ ਦਿੱਤੀ ਹੈ ਉਥੇ ਲੋਕਾਂ ਦੇ ਨਾਲ ਸਹਿਯੋਗ ਵੀ ਜਿਹੜਾ ਬਣਿਆ ਹੋਇਆ ਉਸੇ ਸਹਿਯੋਗ ਦਾ ਨਤੀਜਾ ਅੱਜ ਜਿਹੜਾ ਬੀਐਸਐਫ ਤੇ ਪੰਜਾਬ ਪੁਲਿਸ ਨੂੰ ਮਿਲਿਆ ਜਦੋਂ ਕਿ ਇੱਕ ਡਰੋਨ ਦੀ ਇਨਫੋਰਮੇਸ਼ਨ ਜਿਹੜੀ ਡਰੋਨ ਐਕਟੀਵਿਟੀ ਦੀ ਇਨਫੋਰਮੇਸ਼ਨ ਜਿਹੜੀ ਸਾਨੂੰ ਪਤਾ ਲੱਗੀ ਜਿਸ ਸਬੰਧ ਦੇ ਵਿੱਚ ਬੀਐਸਐਫ ਤੇ ਪੰਜਾਬ ਪੁਲਿਸ ਤੇ ਪਿੰਡ ਜਿਹੜਾ ਮਹਿਦੀਪੁਰ ਸਰਚ ਆਪਰੇਸ਼ਨ ਦੇ ਸਬੰਧ ਦੇ ਵਿੱਚ ਮਦਦ ਕੀਤੀ ਤੇ ਉਥੇ ਹਰਪਾਲ ਸਿੰਘ ਸਾਨੂੰ ਸਰਜੀਤ ਸਿੰਘ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਇੱਕ ਬਹੁਤ ਹਾਈਟ ਤੋਂ ਉਹਨਾਂ ਦੇ ਜਿਹੜਾ ਪਸ਼ੂਆਂ ਵਾਲਾ ਸ਼ੈਡ ਹੈ ਉਹਦੇ ਵਿੱਚ ਕੋਈ ਹੈਵੀ ਚੀਜ਼ ਡਿੱਗੀ ਹੈ ਤੇ ਇਸ ਇਨਫੋਰਮੇਸ਼ਨ ਤੇ ਐਕਸ਼ਨ ਕਰਦੇ ਹੋਏ ਜਿਹੜੀ ਪੰਜਾਬ ਪੁਲਿਸ ਤੇ ਬੀਐਸਐਫ ਮੌਕੇ ਤੇ ਪਹੁੰਚੀ ਤੇ ਉਸ ਜਿਹੜਾ ਪੈਕੇਟ ਹੈ ਉਹਦੀ ਇਨਸਪੈਕਸ਼ਨ ਕੀਤੀ ਗਈ ਇਨਸਪੈਕਸ਼ਨ ਦੌਰਾਨ ਜਦੋਂ ਉਹਨੂੰ ਖੋਲ ਕੇ ਚੈੱਕ ਕੀਤਾ ਗਿਆ ਇਸ ਦੇ ਵਿੱਚ 6 ਛੋਟੇ-ਛੋਟੇ ਪੈਕੇਟ ਬਰਾਮਦ ਹੋਏ ਤੇ ਪੈਕੇਟ ਨੂੰ ਜਦੋਂ ਖੋਲ ਕੇ ਚੈੱਕ ਕੀਤਾ ਗਿਆ ਤੇ ਟੈਸਟ ਕੀਤਾ ਗਈ ਇਨੂੰ ਟੈਸਟ ਕੀਤਾ ਗਿਆ ਤੇ ਹੈਲੋ ਨਾ ਰਿਕਵਰ ਹੋਈ ਜਿਸ ਨੂੰ ਪੋਜੈਸ਼ਨ ਦੇ ਵਿੱਚ ਲੈ ਕੇ ਇਹਦਾ ਐਫ ਆਈ ਆਰ ਨੰਬਰ ਜਿਹੜੀ ਆ 28 ਜਿਹੜੀ ਅੱਜ ਦੀ ਤਰੀਕ ਤੇ 21 ਸੀ ਐਨ ਡੀ ਪੀ ਐਸ ਐਕ 10 11 12 ਏਅਰਕ੍ਰਾਫਟ ਟੈਕ ਜਿਹੜਾ ਦਰਜਾ ਰਜਿਸਟਰ ਕਰ ਲਿਆ ਗਿਆ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਹੜੀ ਬਰਾਮਦਗੀ ਹੈ ਇਹ ਵਿੱਤ ਪੈਕਿੰਗ ਮਟੀਰੀਅਲ ਜਿਹੜੀ ਹੈਗੀ ਆ 3 ਕਿਲੋ 236 ਗ੍ਰਾਮ ਤੇ ਜਿਹੜੀ ਇਹਦੀ ਟੋਟਲ ਇਹਨੂੰ ਪੈਕੇਟ ਦੇ ਵਿੱਚੋਂ ਕੱਢ ਕੇ ਜਦੋਂ ਤਾਂ वजन ਕੀਤਾ ਗਿਆ ਤੇ 2 ਕਿਲੋ 998 ਗ੍ਰਾਮ ਜਿਹੜੀ ਹੈ ਬਰਾਮਦ ਇਹਨੂੰ ਕਬਜ਼ਾ ਪੁਲਿਸ ਦੇ ਵਿੱਚ ਲੈ ਕੇ ਜਿਹੜਾ ਸਰਚ ਆਪਰੇਸ਼ਨ ਆ ਬੀਐਸਐਫ ਤੇ ਪੰਜਾਬ ਪੁਲਿਸ ਨੇ ਚਲਾ ਲਿਆ ਕਿਉਂਕਿ ਇਹ ਡਰੋਨ ਰਾਹੀਂ ਛੁੱਟੀ ਆ ਤੇ ਡਰੋਨ ਮਿਲਣ ਦੀ ਵੀ ਜਿਹੜੀ ਆ ਕਾਫੀ ਜਿਹੜੀ ਆ ਸੰਭਾਵਨਾ ਹੈ ਇਸ ਸੰਬੰਧੀ ਜਿਹੜਾ ਸਰਚ ਆਪਰੇਸ਼ਨ ਇਸ ਸਮੇਂ ਵੀ ਲਗਾਤਾਰ ਚੱਲ ਰਿਹਾ ਹੈ ਤੇ ਮੈਂ ਇਥੇ ਦੱਸਣਾ ਚਾਹਾਂਗਾ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੇ ਜਿਹੜੀ ਲੋਕਾਂ ਨੂੰ ਇਨਫੋਰਮੇਸ਼ਨ ਦੇਣ ਦੀ ਜਿਹੜੀ 1 ਲੱਖ ਰੁਪਏ ਦੀ ਇਨਾਮ ਦੀ ਘੋਸ਼ਣਾ ਕੀਤੀ ਆ ਉਸ ਦੇ ਵਿੱਚ ਸਾਨੂੰ ਲੋਕਾਂ ਦਾ ਕਾਫੀ ਸਹਿਯੋਗ ਮਿਲਿਆ ਉਸੇ ਤਰ੍ਹਾਂ ਜਿਹੜਾ ਅੱਜ ਵੀ ਸਾਨੂੰ ਸਹਿਯੋਗ ਮਿਲਿਆ ਤੇ ਇਹ ਬਰਾਮਦਗੀ ਹੋਈ ਹੈ ਸੋ ਜਿੱਥੇ ਅਸੀਂ ਬਾਰਡਰ ਤੇ ਜਿਹੜੀ ਡਰੋਨ ਐਕਟੀਵਿਟੀ ਆ ਉਹਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ ਉੱਥੇ ਅਸੀਂ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੈਂਕੜੇ ਵਿਅਕਤੀਆਂ ਨੂੰ ਫੜ ਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਭੇਜ ਚੁੱਕੇ ਹਾਂ ਸੋ ਇਹ ਜਿਹੜੀ ਬਰਾਮਦਗੀ ਆ ਇਹ ਵੀ ਇੱਕ ਬੜੀ ਬੜੀ ਐਮ ਸਾਨੂੰ ਜ਼ਿੰਮੇਵਾਰੀ ਵੀ ਦਿੰਦੀ ਹੈ ਕਿ ਇਸ ਗਤੀਵਿਧੀ ਦੇ ਨਾਲ ਸ਼ਾਮਲ ਜਿਸ ਵਿਅਕਤੀ ਨੇ ਵੀ ਮੰਗਾਈ ਹੈ ਉਸ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰੀਏ ਇਸ ਸੰਬੰਧੀ ਥਾਣਾ ਖੇਮਕਰਨ ਵਿਖੇ ਐਫ ਆਈ ਆਰ ਦਰਜ ਕਰਕੇ ਤੇ ਇਹਦੀ ਅਗਲੀ ਤਫਤੀਸ਼ ਜਿਹੜੀ ਸ਼ੁਰੂ ਕਰ ਦਿੱਤੀ ਹੈ